ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਇਸ ਕਹਾਣੀ ਦੇ ਵਿੱਚ ਇੱਕ ਚਲਾਕ ਨਨਾਣ ਆਪਦੀ ਭਰਜਾਈ ਨੂੰ ਘੱਟੋ ਘੱਟ ਦੋ ਸਾਲ ਆਪਦੇ ਭਰਾ ਕੋਲੋਂ ਛਿੱਤਰ ਪਵਾਉਂਦੀ ਆ, ਗਾਲਾਂ ਪਵਾਉਂਦੀ ਆ, ਮਾਰ ਕੁੱਟ ਕਰਾਉਂਦੀ ਆ। ਇਹੋ ਜਿਹਾ ਨਨਾਣ ਕੀ ਕਰਦੀ ਆ, ਆਜੋ ਕਰਦੇ ਆ ਸਾਰੀ ਗੱਲਬਾਤ। ਜਿਸ ਭੈਣ ਦੀ ਇਹ ਕਹਾਣੀ ਆ, ਉਹਦੀ ਇਹ ਨਨਾਣ ਲੱਗਦੀ ਹੁੰਦੀ ਆ ਤੇ ਇਹ ਕੁਵਾਰੀ ਹੁੰਦੀ ਆ। ਇਹ ਭੈਣ ਕਹਿੰਦੀ ਵੀ ਜਦੋਂ ਮੇਰਾ ਰਿਸ਼ਤਾ ਹੋਣਾ ਸੀ, ਜਦੋਂ ਮੈਨੂੰ ਦੇਖਣ ਲਈ ਗਏ ਤਾਂ ਮੇਰੀ ਨਨਾਣ ਵੀ ਨਾਲ ਜਾਂਦੀ ਹੈ, ਕਿਉਂਕਿ ਕੁਵਾਰੀ ਸੀ। ਕਹਿੰਦੀ ਉੱਥੇ ਜਾ ਕੇ ਇਹਨੇ ਮੈਨੂੰ ਬੜੇ ਸਵਾਲ ਕੀਤੇ, ਤੂੰ ਕਿੰਨਾ ਪੜ੍ਹੀ ਆ, ਕਿੱਥੇ ਪੜ੍ਹੀ ਆ, ਤੇਰੇ ਨਾਨਕੇ ਕਿੱਥੇ ਆ, ਬੜੇ ਤਰ੍ਹਾਂ ਦੇ ਸਵਾਲ, ਤੂੰ ਸਬਜ਼ੀ ਬਣਾ ਲੈਨੀ ਆ, ਕੱਪੜੇ ਪ੍ਰੈਸ ਕਰ ਲੈਨੀ ਆ, A to Z ਸਾਰੀਆਂ ਗੱਲਾਂ ਪੁੱਛੀਆਂ। ਕਹਿੰਦੀ ਮੈਂ ਇਹਦੀਆਂ ਸਾਰੀਆਂ ਗੱਲਾਂ ਦੇ ਜਵਾਬ ਦਿੰਦੀ ਰਹੀ। ਚਲੋ ਜੀ, ਉਸ ਤੋਂ ਬਾਅਦ ਰਿਸ਼ਤਾ ਪੱਕਾ ਹੋ ਗਿਆ, ਮੇਰਾ ਵਿਆਹ ਹੋ ਗਿਆ। ਕਹਿੰਦੀ ਵਿਆਹ ਤੋਂ ਬਾਅਦ ਜਿਹੜੇ ਮੇਰੇ ਸੂਟ ਆਏ ਸੀਗੇ, ਮੇਰੇ ਸਾਹਮਣੇ ਮੇਰੀ ਨਨਾਣ ਨੇ ਉਹ ਸੂਟਾਂ ਨੂੰ ਦੇਖੇ ਦੇਖ ਦੇਖ ਕੇ ਚਲਾ ਚਲਾ ਕੇ ਮਾਰੇ ਤੇ ਨਾਲੇ ਨੱਕ ਬੁੱਲ ਵੱਟੇ। ਜਾਣੀ ਕਿ ਕਹਿਣ ਦਾ ਮਤਲਬ ਮੇਰੇ ਮੂੰਹ ਤੇ ਹੀ ਗੱਲ ਕਹਿਤੀ ਵੀ ਸੂਟ ਬੜੇ ਹਲਕੇ ਨੇ, ਸੂਟ ਬੜੇ ਸਸਤੇ ਨੇ, ਬੜੀਆਂ ਤਰ੍ਹਾਂ ਦੀਆਂ ਗੱਲਾਂ ਕੀਤੀਆਂ। ਕਹਿੰਦੀ ਮੈਨੂੰ ਬੜਾ ਦੁੱਖ ਹੋਇਆ ਕਿ ਮੇਰੇ ਵਰੀ ਦੇ ਸੂਟ ਨੇ ਤੇ ਇਹ ਬੜੇ ਨੱਕ ਬੁੱਲ ਵੱਟਦੀ ਆ ਹਨ। ਕਹਿੰਦੇ ਚਲੋ ਜੀ, ਦੋ ਤਿੰਨ ਦਿਨ ਹੋਰ ਪਏ ਤੇ ਮੁੜ ਕੇ ਜਿਹੜੀਆਂ ਛਾਪਾਂ ਛੂਪਾਂ ਪਈਆਂ ਸੀ ਮਿਲਣੀ ਵਾਸਤੇ, ਮੇਰੀ ਨਨਾਣ ਤਲੀ ਤੇ ਰੱਖ ਰੱਖ ਕੇ ਫੂਕਾਂ ਮਾਰੇ ਉਹ ਛਾਪਾਂ ਨੂੰ। ਕਹਿੰਦੀ ਲੈ, ਇਹ ਤਾਂ ਫੂਕਾਂ ਨਾਲ ਉੱਡਦੀਆਂ ਫਿਰਦੀਆਂ ਨੇ, ਇਹਨਾਂ 'ਚ ਕੀ ਹੈ, ਨਿਰਾ ਤਾਂਬਾ ਪਾਇਆ, ਇਹਦਾ ਇੰਨੇ ਗ੍ਰਾਮ ਦੀ ਆ, ਇੰਨੇ ਗ੍ਰਾਮ ਦੀ ਆ, ਹਲਕੀਆਂ ਛਾਪਾਂ ਨੇ। ਗੱਲਾਂ ਆਪਦੀ ਮਾਂ ਨਾਲ ਕਰੇ ਤੇ ਸੁਣਾਵੇ ਮੈਨੂੰ। ਕਹਿੰਦੀ ਹੁਣ ਮੈਂ ਵੀ ਨੇੜੇ ਬੈਠੀ ਸੀ, ਸੁਣਦਾ ਮੈਨੂੰ ਵੀ ਸਾਰਾ ਕੁਝ ਹੀ, ਪਰ ਪਰ ਮੈਂ ਨਵੀਂ ਨਵੀਂ ਵਿਆਹੀ ਸੀ, ਮੈਂ ਕੀ ਬੋਲਦੀ। ਚਲੋ ਜੀ, ਮੈਂ ਚੁੱਪ ਕਰਕੇ ਬੈਠੀ ਰਹਿੰਦੀ ਆ, ਆਪਦੀ ਮਾਂ ਨੂੰ ਦੱਸਦੀ ਆ ਕਿ ਮੇਰੀ ਨਨਾਣ ਆਹ ਕੁਝ ਕਰਦੀ ਆ। ਅੱਗੋਂ ਮੇਰੀ ਮਾਂ ਕਹਿੰਦੀ ਕੋਈ ਗੱਲ ਨਹੀਂ ਧੀਏ, ਮਾੜਾ ਮੋਟਾ ਘਰਾਂ 'ਚ ਹੁੰਦੀਆਂ ਰਹਿੰਦੀਆਂ ਗੱਲਾਂ ਵੱਧ ਘੱਟ, ਕੋਈ ਨਹੀਂ, ਚੁੱਪ ਕਰ ਲਾ, ਦਿਨ ਟੱਪ ਜਾਣਗੇ, ਸਭ ਕੁਝ ਠੀਕ ਹੋ ਜਾਊਗਾ। ਪਰ ਕਹਿੰਦੀ ਵੀ ਜਿਵੇਂ ਜਿਵੇਂ ਮੇਰੇ ਵਿਆਹ ਨੂੰ ਦਿਨ ਪੈਂਦੇ ਗਏ ਤਾਂ ਇੱਕ ਦਿਨ ਕੀ ਹੋਇਆ ਕਿ ਮੈਂ ਕੱਪੜੇ ਧੋ ਕੇ ਪ੍ਰੈਸ ਕਰਦੀ ਹੁੰਨੀ ਆ, ਤਾਂ ਮੇਰੀ ਨਨਾਣ ਕਹਿੰਦੀ ਆ ਵੀ ਇਹਨੂੰ ਕੱਪੜੇ ਪ੍ਰੈਸ ਨਹੀਂ ਕਰਨੇ ਆਉਂਦੇ, ਇਹ ਟੇਢੀਆਂ ਮੇਢੀਆਂ ਕਰੀਜ਼ਾਂ ਕਰ ਦਿੰਦੀ ਆ, ਇਹਨੂੰ ਸ਼ਰਟਾਂ ਦੀ ਕਰੀਜ਼ ਨਹੀਂ ਬਣਾਉਣੀ ਆਉਂਦੀ, ਇਹਨੂੰ ਪੈਂਟਾਂ ਦੀ ਕਰੀਜ਼ ਨਹੀਂ ਬਣਾਉਣੀ ਆਉਂਦੀ। ਕਹਿੰਦਾ ਇਹਨੇ ਬੜੀਆਂ ਮੈਨੂੰ ਗੱਲਾਂ ਕੀਤੀਆਂ। ਚਲੋ ਜੀ, ਕਹਿੰਦੀ ਮੈਂ ਇਹਨੂੰ ਕਿਹਾ ਵੀ ਦੀਦੀ, ਜੇ ਮੈਨੂੰ ਨਹੀਂ ਕਰਨੇ ਆਉਂਦੇ ਤਾਂ ਤੁਸੀਂ ਕਰ ਲਓ। ਚਲੋ ਜੀ, ਕਹਿੰਦੀ ਮੈਂ ਇੰਨੀ ਗੱਲ ਤਾਂ ਕਹਿ ਬੈਠੀ, ਇਹਦਾ ਭਰਾ ਜਦੋਂ ਖੇਤੋਂ ਆਇਆ, ਇਹਨੇ ਆਉਂਦਿਆਂ ਦੇ ਕੰਨ ਭਰਤੇ। ਉਹਨੇ ਕਹਿੰਦੀ ਆਉਂਦਿਆਂ ਸਾਰ ਮੇਰੀ ਗੁੱਤ ਨੂੰ ਫੜ ਲਿਆ, ਮੇਰੀ ਗੁੱਤ ਨੂੰ ਫੜ ਕੇ ਦੋ ਥੱਪੜ ਮੇਰੇ ਮੂੰਹ ਤੇ ਮਾਰੇ। ਕਹਿੰਦੀ ਮੈਂ ਉਸ ਦਿਨ ਇੰਨਾ ਰੋਈ, ਇੰਨਾ ਰੋਈ ਕਿ ਮੈਂ ਇੱਕ ਸਿਰਫ ਨਿੱਕੀ ਜਿਹੀ ਗੱਲ ਕਹੀ ਆ ਕਿ ਮੇਰੀ ਨਨਾਣ ਨੇ ਮੈਨੂੰ ਸੌ ਗੱਲ ਕੀਤੀ ਤੇ ਮੈਂ ਸਿਰਫ ਇੱਕ ਗੱਲ ਕੀਤੀ ਕਿ ਦੀਦੀ, ਜੇ ਮੈਨੂੰ ਕੱਪੜੇ ਪ੍ਰੈਸ ਨਹੀਂ ਕਰਨੇ ਆਉਂਦੇ, ਤੁਸੀਂ ਆਪ ਕਰ ਲਓ। ਕਹਿੰਦੀ ਨੇ ਆਉਂਦਿਆਂ ਆਪਦੇ ਭਰਾ ਦੇ ਪਤਾ ਨਹੀਂ ਕੀ ਕੀ ਕਹਿ ਕੇ ਕੰਨ ਭਰੇ। ਕਹਿੰਦੀ ਉਹਨੇ ਆਉਂਦਿਆਂ ਮੇਰੀ ਗੁੱਤ ਮਰੋੜ ਕੇ ਮੇਰੇ ਮੂੰਹ ਤੇ ਦੋ ਥੱਪੜ ਮਾਰੇ। ਕਹਿੰਦੀ ਮੈਂ ਅੰਦਰ ਵੜ ਕੇ ਰੋਂਦੀ ਰਹੀ ਚੁੱਪ ਕਰਕੇ, ਮੈਂ ਕੀ ਕਹਿਣਾ ਸੀਗਾ। ਮੈਂ ਆਪਦੀ ਮਾਂ ਨੂੰ ਵੀ ਫੋਨ ਨਾ ਕੀਤਾ ਵੀ ਕਿਉਂ ਫੋਨ ਕਰਾਂ, ਵੀ ਐਵੇਂ ਉਹ ਵੀ ਦੁਖੀ ਹੋਣਗੇ, ਮੇਰੇ ਪੇਕੇ ਵੀ ਦੁਖੀ ਹੋਣਗੇ, ਹਨਾ। ਧੀਆਂ ਸੋਚਦੀਆਂ ਆਪਦੇ ਮਾਂ ਪਿਓ ਬਾਰੇ ਵੀ ਜੋ ਕੁਝ ਹੋਇਆ ਇੱਥੇ ਗੱਲ ਦੱਬੀ ਜਾਵੇ, ਮੇਰੇ ਪੇਕਿਆਂ ਤੱਕ ਨਾ ਹੀ ਪਹੁੰਚੇ। ਚਲੋ ਜੀ, ਕਹਿੰਦੀ ਪਹਿਲਾਂ ਇਹ ਕਹਿੰਦੀ ਸੀ ਵੀ ਸਾਡਾ ਮੁੰਡਾ ਵੈਸ਼ਨੂੰ ਆ। ਕਹਿੰਦੀ ਮੈਨੂੰ ਵਿਆਹ ਤੋਂ ਬਾਅਦ ਪਤਾ ਲੱਗਾ ਵੀ ਉਹ ਸ਼ਰਾਬ ਵੀ ਪੀਂਦਾ ਸੀ, ਤੇ ਨਸ਼ੇ ਦੀਆਂ ਗੋਲੀਆਂ ਵੀ ਖਾਂਦਾ ਸੀ। ਮੈਨੂੰ ਵੀ ਇਸ ਗੱਲ ਦਾ ਵੀ ਕਹਿੰਦੀ ਵਿਆਹ ਤੋਂ ਬਾਅਦ ਪਤਾ ਲੱਗਾ। ਕਹਿੰਦੀ ਜਦੋਂ ਮੈਂ ਇਹ ਗੱਲ ਕੀਤੀ ਇਹਨਾਂ ਨਾਲ ਵੀ ਤੁਸੀਂ ਤਾਂ ਕਹਿੰਦੇ ਸੀ ਮੁੰਡਾ ਵੈਸ਼ਨੂੰ ਆ ਤੇ ਇਹ ਤਾਂ ਸ਼ਰਾਬ ਵੀ ਪੀਂਦਾ, ਗੋਲੀਆਂ ਵੀ ਖਾਂਦਾ, ਮੈਨੂੰ ਕਈ ਵਾਰੀ ਪੱਤੇ ਲੱਭੇ ਇਹਦੀਆਂ ਜੇਬਾਂ ਚੋਂ। ਕਹਿੰਦੇ ਹੀ ਉਸ ਗੱਲ ਦਾ ਵੀ ਮੇਰੀ ਨਨਾਣ ਨੇ ਇੰਨਾ ਜ਼ਿਆਦਾ ਰੌਲਾ ਪਾਇਆ ਕਿ ਤੇਰੇ ਦੁੱਖਾਂ ਕਰਕੇ ਉਹ ਖਾਣ ਲੱਗ ਗਿਆ, ਸਾਡਾ ਮੁੰਡਾ ਪਹਿਲਾਂ ਕੁਝ ਨਹੀਂ ਸੀ ਖਾਂਦਾ, ਤੂੰ ਸਾਡੇ ਘਰੇ ਪੁੱਠੇ ਪੈਰਾਂ ਵਾਲੀ ਆ ਗਈ ਆਂ, ਤੂੰ ਸਾਡੇ ਮੁੰਡੇ ਨੂੰ ਅੰਦਰੋਂ ਅੰਦਰੀ ਚੂੰਡ ਚੂੰਡ ਕੇ ਖਾ ਗਈ ਆਂ। ਮੇਰੀ ਸੱਸ ਵੀ ਬੋਲੇ, ਮੇਰੀ ਨਨਾਣ ਵੀ ਬੋਲੇ। ਕਹਿੰਦੀ ਕਿਉਂਕਿ ਸਾਰੇ ਘਰ ਦੇ ਵਿੱਚ ਚੱਲਦੀ ਨਨਾਣ ਦੀ ਸੀ, ਸਹੁਰਾ ਮੇਰੇ ਕਹਿੰਦੇ ਹੈ ਨਹੀਂ ਸੀਗਾ, ਉਹ ਪਹਿਲਾਂ ਹੀ ਕਿਤੇ ਵਿਚਾਰਾ ਦੁਨੀਆ ਤੋਂ ਅਲਵਿਦਾ ਕਹਿ ਗਿਆ ਸੀਗਾ। ਤੇ ਕਹਿੰਦੀ ਬਸ ਮੇਰੀ ਨਨਾਣ ਜੋ ਕਹਿੰਦੀ ਸੀ ਘਰ ਦੇ ਵਿੱਚ ਉਹੀ ਹੁੰਦਾ ਸੀਗਾ। ਮੇਰੀ ਸੱਸ ਵੀ ਮੇਰੀ ਨਨਾਣ ਪਿੱਛੇ ਲੱਗਦੀ ਸੀ, ਮੇਰਾ ਘਰ ਵਾਲਾ ਵੀ ਮੇਰੀ ਨਨਾਣ ਪਿੱਛੇ ਲੱਗਦਾ ਸੀਗਾ। ਕਹਿੰਦੀ ਚਲੋ ਜੀ ਉਹ ਗੱਲਾਂ ਹੋਈਆਂ ਨਿਬੜੀਆਂ। ਉਸ ਤੋਂ ਬਾਅਦ ਕਹਿੰਦੀ ਮੇਰੀ ਨਨਾਣ ਨੇ ਕੀ ਕਰਨਾ ਸ਼ੁਰੂ ਕਰਤਾ ਵੀ ਜਦੋਂ ਮੈਂ ਕੋਈ ਸਬਜ਼ੀ ਬਣਾਇਆ ਕਰਨੀ ਤਾਂ ਇਹਨੇ ਕਰਨਾ ਵੀ ਮੈਥੋਂ ਚੋਰੀ ਛੱਪੀ ਸਬਜ਼ੀ ਦੇ ਵਿੱਚ ਲੂਣ ਵੱਧ ਪਾ ਦਿਆ ਕਰਨਾ, ਕਦੀ ਮਿਰਚਾਂ ਵੱਧ ਪਾ ਦਿਆ ਕਰਨੀਆਂ। ਕਹਿੰਦੀ ਹੁਣ ਐਂ ਸੀ ਵੀ ਜਿਹੜਾ ਮੇਰਾ ਘਰ ਵਾਲਾ ਸੀ ਉਹ ਰਾਤ ਨੂੰ ਰੱਜ ਲੈਂਦਾ ਸੀ ਸ਼ਰਾਬ ਨਾਲ, ਜਦੋਂ ਉਹਦੇ ਅੱਗੇ ਮੈਂ ਜਾ ਕੇ ਰੋਟੀ ਧਰਨੀ ਉਹਨੇ ਚਲਾ ਕੇ ਥਾਲੀ ਮਾਰਨੀ ਵੀ ਤੈਨੂੰ ਅਕਲ ਨਹੀਂ ਹੈਗੀ ਸਬਜ਼ੀ ਬਣਾਉਣ ਦੀ, ਤੈਨੂੰ ਅਕਲ ਨਹੀਂ ਹੈਗੀ ਰੋਟੀ ਪਾਣੀ ਬਣਾਉਣ ਦੀ, ਇੰਨਾ ਲੂਣ ਪਾਇਆ, ਇੰਨੀਆਂ ਮਿਰਚਾਂ ਪਾਈਆਂ, ਮੂੰਹ ਸੜ ਗਿਆ, ਜੇ ਵੋ। ਕਹਿੰਦੀ ਇੱਥੋਂ ਤੱਕ ਕਿ ਇੱਕ ਦਿਨ ਮੈਂ ਰੋਟੀ ਫੜਾਉਣ ਗਈ, ਵਿੱਚ ਲੂਣ ਜ਼ਿਆਦਾ ਸੀਗਾ ਦਾਲ ਦੇ ਪਾਇਆ, ਉਹਨੇ ਚਲਾ ਕੇ ਕੌਲੀ ਮਾਰੀ ਤੇ ਜਿਹੜੀ ਥਾਲੀ 'ਚ ਮੈਂ ਰੋਟੀ ਰੱਖ ਗਈ ਉਸੇ ਥਾਲੀ ਨਾਲ ਉਹਨੇ ਮੇਰਾ ਸਿਰ ਕੁੱਟਿਆ। ਕਹਿੰਦੀ ਮੈਂ ਬਥੇਰੇ ਹੱਥ ਜੋੜੇ ਕਿ ਜਦੋਂ ਮੈਂ ਦਾਲ ਚੈੱਕ ਕੀਤੀ ਆ ਬਣਾ ਕੇ, ਲੂਣ ਮਿਰਚ ਬਿਲਕੁਲ ਸਹੀ ਸੀਗਾ, ਮੈਨੂੰ ਕੀ ਪਤਾ ਵੀ ਕਿਹਨੇ ਪਾਇਆ। ਕਹਿੰਦੀ ਮੈਂ ਜਦੋਂ ਇੰਨੀ ਗੱਲ ਕਹਿ ਤੀ ਉਹਨਾਂ ਨੇ ਹੋਰ ਮੇਰੇ ਘਰ ਮੈਨੂੰ ਕੁੱਟਿਆ ਵੀ ਤੂੰ ਮੇਰੀ ਮਾਂ ਦੇ ਮੇਰੇ ਭੈਣ ਦੇ ਇਲਜ਼ਾਮ ਲਾਉਂਦੀ ਆ, ਉਹਨਾਂ ਨੂੰ ਕੀ ਲੋੜ ਆ ਵਿੱਚ ਲੂਣ ਮਿਰਚ ਵੱਧ ਪਾਉਣ ਦੀ, ਜੇ ਵੋ ਏ ਟੂ ਜ਼ੈਡ ਕਹਿੰਦਾ ਸਾਰੀਆਂ ਗੱਲਾਂ ਹੋਈਆਂ। ਕਹਿੰਦੀ ਪਰ ਮੈਨੂੰ ਪਤਾ ਸੀ ਵੀ ਇਹ ਸਾਰੀਆਂ ਕੁਛ ਮੇਰੀ ਨਨਾਣ ਕਰਦੀ ਪਈ ਆ। ਕਹਿੰਦੀ ਚਲੋ ਜੀ ਉਸ ਤੋਂ ਬਾਅਦ ਮੈਂ ਪ੍ਰੈਗਨੈਂਟ ਹੋ ਜਾਂਦੀ ਆ। ਜਦੋਂ ਮੈਂ ਪ੍ਰੈਗਨੈਂਟ ਹੋ ਜਾਂਦੀ ਆ ਤਾਂ ਮੇਰੀ ਸੱਸ ਕਹਿੰਦੀ ਵੀ ਅਸੀਂ ਬੱਚਾ ਚੈੱਕ ਕਰਾਉਣਾ। ਕਹਿੰਦੀ ਮੈਂ ਕਿਹਾ ਮੰਮੀ ਪਹਿਲਾ ਪਹਿਲਾ ਬੱਚਾ ਪਹਿਲਾ ਬੱਚਾ ਕੌਣ ਚੈੱਕ ਕਰਾਉਂਦਾ ਹੁੰਦਾ, ਭਾਵੇਂ ਧੀ ਹੋਵੇ ਭਾਵੇਂ ਪੁੱਤ ਹੋਵੇ, ਵਧੀਆ ਹੀ ਹੋਊਗਾ ਜੋ ਕੁਝ ਹੋਊਗਾ। ਕਹਿੰਦੀ ਵਿੱਚ ਮੇਰੀ ਨਨਾਣ ਬੋਲੀ ਕਿ ਸਾਡੇ ਖਾਨਦਾਨ 'ਚ ਕਦੇ ਕੁੜੀਆਂ ਨਹੀਂ ਪੈਦਾ ਹੋਈਆਂ। ਤਾਂ ਕਹਿੰਦੀ ਮੈਂ ਅੱਗੋਂ ਆਪਦੀ ਨਨਾਣ ਨੂੰ ਕਿਹਾ ਵੀ ਤੂੰ ਵੀ ਤਾਂ ਇੱਕ ਕੁੜੀ ਆ। ਕਹਿੰਦੀ ਬਸ ਇਸੇ ਗੱਲ ਤੋਂ ਫੇਰ ਉਹਨੇ ਗੱਲ ਬਣਾ ਲਈ, ਵਧਾ ਲਈ, ਚੜ੍ਹਾ ਲਈ, ਅਸੀਂ ਤਾਂ ਚੈੱਕ ਕਰਾਵਾਂਗੇ, ਅਸੀਂ ਚੈੱਕ ਕਰਾਵਾਂਗੇ। ਕਹਿੰਦੀ ਮੈਂ ਕਿਹਾ ਵੀ ਮੈਂ ਚੈੱਕ ਨਹੀਂ ਕਰਾਉਣਾ, ਜੋ ਕੁਝ ਹੋਇਆ ਮੈਨੂੰ ਮਨਜ਼ੂਰ ਆ। ਕਹਿੰਦੀ ਅੱਗੋਂ ਮੇਰੀ ਸੱਸ ਬੋਲੀ ਕਿ ਜੇ ਕੁੜੀ ਹੋਈ ਤਾਂ ਸਮਝ ਲਈ ਤੂੰ ਇਸ ਘਰ 'ਚ ਨਹੀਂ ਰਹਿਣਾ। ਕਹਿੰਦੀ ਮੈਂ ਕਿਹਾ ਕਮਾਲ ਦੀ ਗੱਲ ਆ। ਕਹਿੰਦੀ ਚਲੋ ਜੀ ਉਹ ਦਿਨ ਪੂਰੇ ਹੋਏ, ਮੇਰੇ ਘਰੇ ਬੱਚਾ ਪੈਦਾ ਹੋਇਆ ਤਾਂ ਉਹ ਕੁੜੀ ਪੈਦਾ ਹੋ ਪਈ। ਕਹਿੰਦੀ ਕੁੜੀ ਪੈਦਾ ਹੋਈ, ਮੈਂ ਹਸਪੀਟਲ ਦੇ ਵਿੱਚ ਸੀ, ਮੇਰੀ ਮਾਂ ਹਸਪੀਟਲ ਦੇ ਵਿੱਚ ਆਈ ਸੀ, ਮੇਰਾ ਪਿਓ ਹਸਪੀਟਲ ਦੇ ਵਿੱਚ ਆਇਆ ਸੀਗਾ। ਕਹਿੰਦੀ ਮੇਰੀ ਸੱਸ ਵੀ ਉੱਥੇ ਸੀ, ਮੇਰੀ ਨਨਾਣ ਵੀ ਉੱਥੇ ਸੀ। ਜਦੋਂ ਕੁੜੀ ਹੋਈ ਮੇਰੀ ਸੱਸ ਤੇ ਮੇਰੀ ਨਨਾਣ ਚੜ੍ਹੀਆਂ ਬੱਸ ਤੇ ਘਰੇ ਆ ਗਈਆਂ। ਕਹਿੰਦੀ ਹਸਪਤਾਲ ਦੇ ਵਿੱਚ ਮੇਰਾ ਮਾਂ ਤੇ ਮੇਰਾ ਪਿਓ ਮੇਰੇ ਕੋਲ ਰਹੇ, ਆਪਰੇਸ਼ਨ ਦੇ ਨਾਲ ਕੁੜੀ ਹੋਈ ਸੀਗੀ। ਇੱਕ ਵੀ ਜੀ ਮੇਰੇ ਕੋਲੇ ਸਹੁਰਿਆਂ ਦਾ ਨਹੀਂ ਖੜਾ ਉੱਥੇ, ਨਾ ਇਹਨਾਂ ਨੇ ਫੋਨ ਕਰਕੇ ਪੁੱਛਿਆ ਵੀ ਬੱਚਾ ਸਹੀ ਆ ਜਾਂ ਤੂੰ ਸਹੀ ਆ, ਜਿਉਂਦੀ ਆ ਜਾਂ ਮਰ ਗਈ ਆ, ਕੋਈ ਗੱਲ ਨਹੀਂ। ਕਹਿੰਦਾ ਮੇਰਾ ਮਾਂ ਪਿਓ ਮੈਨੂੰ ਆਪਦੇ ਘਰ ਲੈ ਗਿਆ, ਸਵਾ ਮਹੀਨਾ ਉੱਥੇ ਰੱਖਿਆ, ਉਸ ਤੋਂ ਬਾਅਦ ਮੈਨੂੰ ਆ ਕੇ ਛੱਡ ਗਏ। ਕਹਿੰਦੇ ਚਲੋ ਜੀ ਮੇਰੇ ਨਾਲ ਕੁੱਟ ਕਟਾਪਾ ਚੱਲਦਾ ਰਿਹਾ, ਤਾਨੇ ਮਿਹਣੇ ਚੱਲਦੇ ਰਹੇ। ਕਹਿਣ ਦਾ ਮਤਲਬ ਕਿ ਨਨਾਣ ਨੇ ਕਹਿੰਦੀ ਕੋਈ ਵੀ ਕਸਰ ਨਹੀਂ ਛੱਡੀ ਮੈਨੂੰ ਉਜਾੜਨ ਦੀ। ਕਹਿੰਦੀ ਪਰ ਮੈਂ ਇੱਕੋ ਗੱਲ ਤੇ ਅੜੀ ਸੀ ਕਿ ਮੈਂ ਵਸਣਾ ਤਾਂ ਹੁਣ ਇੱਥੇ ਵਸਣਾ ਜਿੱਥੇ ਵੀਚ ਕੇ ਆ ਗਈ ਆ, ਵੀ ਹੁਣ ਮਰੂੰਗੀ ਇਸ ਘਰ 'ਚ ਜਿੱਥੇ ਮੈਂ ਵੀਹ ਕੇ ਆਈ, ਹੁਣ ਮੈਂ ਇੱਥੋਂ ਜਾਣਾ ਨਹੀਂਗਾ। ਕਹਿੰਦੀ ਮੈਂ ਕਦੇ ਵੀ ਆਪਦੇ ਮਾਂ ਪਿਓ ਨੂੰ ਕੋਈ ਗੱਲ ਨਹੀਂ ਸੀ ਦੱਸੀ ਵੀ ਮੇਰੇ ਨਾਲ ਸਹੁਰੇ ਘਰ ਦੇ ਵਿੱਚ ਕੀ ਕੁਝ ਹੁੰਦਾ। ਮੈਂ ਮਾੜੀਆਂ ਮੋਟੀਆਂ ਨਿੱਕੀਆਂ ਮੋਟੀਆਂ ਗੱਲਾਂ ਆਪਦੀ ਮਾਂ ਤੱਕ ਜ਼ਰੂਰ ਦੱਸਦੀ ਸੀ, ਪਰ ਕੁੱਟ ਮਾਰ ਵਾਲੀਆਂ, ਗਾਲੀ ਗਲੋਚ ਵਾਲੀਆਂ ਗੱਲਾਂ ਮੈਂ ਬਿਲਕੁਲ ਵੀ ਨਹੀਂ ਦੱਸਦੀ ਸੀ। ਕਹਿੰਦੀ ਚਲੋ ਜੀ, ਇਸ ਤਰ੍ਹਾਂ ਕਰਦਿਆਂ ਕਰਦਿਆਂ ਡੇਢ ਸਾਲ ਦਾ ਸਮਾਂ ਟੱਪਿਆ। ਉਸ ਤੋਂ ਬਾਅਦ ਮੇਰੀ ਨਨਾਣ ਦੇ ਕਹਿੰਦੇ ਵੀ ਹੁਣ ਵਿਆਹ ਕਰਨਾ ਇਹਦਾ। ਚਲੋ ਜੀ, ਵੇਖ ਵਿਖਾਈ ਹੋਈ, ਨਨਾਣ ਦਾ ਘਰ ਪਸੰਦ ਹੋ ਗਿਆ, ਨਨਾਣ ਦਾ ਹੋ ਗਿਆ ਵਿਆਹ। ਕਹਿੰਦੇ ਫਿਰ ਉਹ ਸਵਰਗ ਨਰਕ ਸਭ ਕੁਝ ਇੱਥੇ ਹੀ ਆ। ਕਹਿੰਦੀ ਜੋ ਜੋ ਮੇਰੇ ਨਾਲ ਕਰਦੀ ਰਹੀ, ਜੋ ਜੋ ਮੇਰੇ ਨਾਲ ਕਰਕੇ ਗਈ, ਉਸ ਤੋਂ ਦੁੱਗਣਾ ਫਿਰ ਮੇਰੀ ਨਨਾਣ ਦੇ ਨਾਲ ਹੋਇਆ। ਜਿਹਦੇ ਨਾਲ ਇਹਦਾ ਵਿਆਹ ਹੋਇਆ, ਪਹਿਲਾਂ ਉਹਨਾਂ ਨੇ ਝੂਠ ਮਾਰਿਆ ਕਿ ਮੁੰਡੇ ਨੂੰ ਜ਼ਮੀਨ ਅੱਠ ਕਿੱਲੇ ਆਉਂਦੀ ਆ। ਕਹਿੰਦੀ ਵਿਆਹ ਤੋਂ ਬਾਅਦ ਪਤਾ ਲੱਗਾ ਕਿ ਮੁੰਡੇ ਕੋਲੇ ਜ਼ਮੀਨ ਸਿਰਫ ਸਾਢੇ ਤਿੰਨ ਕਿੱਲੇ ਆ। ਮੁੰਡੇ ਦਾ ਪਿਓ ਵੀ ਨਸ਼ੇੜੀ ਸਿਰੇ ਦਾ ਤੇ ਮੁੰਡਾ ਆਪ ਵੀ ਨਸ਼ੇੜੀ ਸਿਰੇ ਦਾ। ਮੁੰਡਾ ਚਿੱਟਾ ਵੀ ਲਾਉਂਦਾ ਸੀ, ਸ਼ਰਾਬ ਵੀ ਪੀਂਦਾ ਸੀ, ਗੋਲੀਆਂ ਵੀ ਖਾਂਦਾ ਸੀ, ਇੱਥੋਂ ਤੱਕ ਕਿ ਜਰਦਾ ਵੀ ਲਾਉਂਦਾ ਸੀ। ਕਹਿੰਦਾ ਚਲੋ ਜੀ, ਜਦੋਂ ਮੇਰੀ ਨਨਾਣ ਪਹਿਲੀ ਵਾਰ ਘਰੇ ਆਈ, ਆ ਕੇ ਆਪਣੀ ਮਾਂ ਨੂੰ ਕਹਿੰਦੀ ਹੈ ਕਿ ਮੈਨੂੰ ਸ਼ੱਕ ਪੈਂਦਾ ਵੀ ਜਿਵੇਂ ਮੁੰਡਾ ਕੋਈ ਨਸ਼ਾ ਪੱਤਾ ਕਰਦਾ ਹੁੰਦਾ। ਤੇ ਅੱਗੋਂ ਕਹਿੰਦੀ ਮੇਰੀ ਸੱਸ ਕਹਿੰਦੀ ਨਹੀਂ ਨਹੀਂ, ਤੈਨੂੰ ਵਹਿਮ ਹੋ ਗਿਆ, ਜੇ ਹੋ ਗਿਆ, ਉਹ ਹੋ ਗਿਆ। ਚਲੋ ਜੀ, ਮੇਰੀ ਨਨਾਣ ਚਲੀ ਜਾਂਦੀ ਦੁਬਾਰਾ, ਜਦੋਂ ਪਹਿਲੀ ਵਾਰ ਫੇਰੀ ਪਾ ਕੇ ਚਲੀ ਜਾਂਦੀ ਆ। ਕਹਿੰਦੀ ਉਸ ਤੋਂ ਬਾਅਦ ਮੇਰੀ ਨਨਾਣ ਆਉਂਦੀ ਮਹੀਨੇ ਕੁ ਬਾਅਦ। ਕਹਿੰਦੀ ਮਹੀਨੇ ਕੁ ਬਾਅਦ ਆ ਕੇ ਫਿਰ ਮੇਰੀ ਸੱਸ ਕੋਲ ਰੋਂਦੀ ਆ, ਆਪਦੀ ਮਾਂ ਕੋਲ ਰੋਂਦੀ ਆ ਵੀ ਮੈਂ ਤਾਂ ਪੱਟੀ ਗਈ, ਉਹਦਾ ਮੁੰਡਾ ਨਸ਼ੇ ਕਰਦਾ, ਮੁੰਡਾ ਸ਼ਰਾਬ ਪੀਂਦਾ, ਮੁੰਡਾ ਜਰਦਾ ਲਾਉਂਦਾ, ਜੇ ਆ ਉਹ ਆ। ਚਲੋ ਜੀ, ਕਹਿੰਦੀ ਉਸ ਤੋਂ ਬਾਅਦ ਕੀ ਹੋਇਆ ਕਿ ਮੇਰੀ ਨਨਾਣ ਘਰੇ ਪਹਿਲਾ ਬੱਚਾ ਕੁੜੀ ਪੈਦਾ ਹੋ ਪਈ। ਕਹਿੰਦੀ ਜਦੋਂ ਪਹਿਲਾ ਬੱਚਾ ਕੁੜੀ ਪੈਦਾ ਹੋਈ, ਕਹਿੰਦੀ ਜੋ ਮੇਰੇ ਨਾਲ ਕੀਤਾ ਸੀ ਉਹੀ ਸੇਮ ਉਹਦੇ ਸਹੁਰੇ ਨੇ ਉਹਦੇ ਨਾਲ ਕੀਤਾ। ਕਹਿੰਦੀ ਮੇਰੀ ਸੱਸ ਤੇ ਮੇਰਾ ਘਰ ਵਾਲਾ ਉੱਥੇ ਹਸਪਤਾਲ 'ਚ ਗਏ, ਕੁੜੀ ਹੋਈ, ਕਹਿੰਦੀ ਕਿਸੇ ਨੇ ਚੱਜ ਤਰ੍ਹਾਂ ਇਹਨਾਂ ਨੂੰ ਬੁਲਾਇਆ ਨਹੀਂ, ਇੱਥੋਂ ਤੱਕ ਕਿ ਇਹਨਾਂ ਨੂੰ ਚਾਹ ਦਾ ਕੱਪ ਵੀ ਉਹਨਾਂ ਨੇ ਪੁੱਛਿਆ। ਮੁੜ ਕੇ ਕਹਿੰਦਾ ਮੇਰੀ ਸੱਸ ਘਰੇ ਆ ਕੇ ਰੋਵੇ ਪਿੱਟੇ, ਗੰਦੇ ਜੀ ਮਿਲ ਗਏ ਨੇ, ਮੇਰੀ ਕੁੜੀ ਦੀ ਜ਼ਿੰਦਗੀ ਤਬਾਹ ਹੋ ਗਈ ਆ, ਕੁੜੀ ਹੋ ਗਈ, ਇਹਨਾਂ ਨੇ ਮੱਥੇ ਵੱਟ ਪਾ ਲਏ, ਸਾਨੂੰ ਚਾਹ ਦਾ ਕੱਪ ਨਹੀਂ ਪੁੱਛਿਆ, ਸਾਨੂੰ ਪਾਣੀ ਨਹੀਂ ਪੁੱਛਿਆ। ਕਹਿੰਦੀ ਹੁਣ ਮੈਂ ਤਾਂ ਚੁੱਪ ਕਰਕੇ ਬੈਠੀ ਸੀ, ਮੈਂ ਕਹਿੰਦੀ ਅੰਦਰੋਂ ਅੰਦਰ ਹੀ ਬੜੀ ਮੈਨੂੰ ਠੰਡਕ ਪੈ ਰਹੀ ਸੀ, ਮੇਰੇ ਦਿਲ ਨੂੰ ਬੜਾ ਸਕੂਨ ਮਿਲਦਾ ਪਿਆ ਸੀ, ਰੱਬਾ ਵੀ ਰੱਬ ਹਜੇ ਕਿਤੇ ਨਾ ਕਿਤੇ ਹੈਗਾ, ਵੀ ਜੋ ਮੇਰੀ ਧੀ ਜੰਮਣ ਤੇ ਤੁਸੀਂ ਕੀਤਾ ਅੱਜ ਉਹੀ ਤੇਰੀ ਧੀ ਨਾਲ ਹੋ ਰਿਹਾ, ਤੇਰੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ। ਉਦੋਂ ਇਹੀ ਸੱਸ ਮੇਰੀ ਕੁੜੀ ਜੰਮੀ ਦੇ ਘਰੇ ਆ ਗਈ ਸੀ ਬੱਸ ਚੜ੍ਹ ਕੇ। ਚਲੋ ਜੀ, ਕਹਿੰਦੇ ਉਸ ਤੋਂ ਬਾਅਦ ਕੀ ਹੋਇਆ ਕਿ ਮੇਰੀ ਨਨਾਣ ਦਾ ਉਹਨਾਂ ਨੇ ਕੁੱਟ ਕੁਟਾਪਾ ਸ਼ੁਰੂ ਕਰਤਾ। ਉਹ ਮੁੰਡਾ ਚਿੱਟਾ ਲਾਉਂਦਾ ਸੀ, ਦਾਰੂ ਪੀਂਦਾ ਸੀ, ਇਹ ਰੋਕਦੀ ਸੀ ਵੀ ਚਿੱਟਾ ਨਾ ਲਾਇਆ ਕਰ, ਜੇ ਵੋ। ਜਦੋਂ ਇਹਨੂੰ ਫਿਰ ਹੌਲੀ ਪਤਾ ਲੱਗ ਗਿਆ ਵੀ ਪੈਲੀ ਵੀ ਸਾਢੇ ਤਿੰਨ ਕਿੱਲੇ ਆਉਂਦੀ ਆ। ਕਹਿੰਦੀ ਫਿਰ ਇੱਕ ਦਿਨ ਉਹਨੇ ਇਹੋ ਜਿਹੀ ਕੁੱਟੀ ਮੇਰੀ ਨਨਾਣ ਕਿ ਮੇਰੀ ਨਨਾਣ ਦਾ ਗੁੱਟ ਤੋੜਤਾ। ਕਹਿੰਦੀ ਫਿਰ ਉੱਥੋਂ ਰੋਂਦੀ ਪਿੱਟਦੀ ਬੱਸ ਤੇ ਚੜ੍ਹ ਕੇ ਆਈ, ਪੇਕਿਆਂ ਦੇ ਸਾਡੇ ਘਰੇ ਆਈ। ਇੱਥੋਂ ਮੁੜ ਕੇ ਮੇਰਾ ਘਰ ਵਾਲਾ ਗਿਆ, ਉਹਨੇ ਗੁੱਟ ਪਲਸਤਰ ਕਰਾਇਆ, ਪੰਦਰਾਂ ਵੀਹ ਦਿਨ ਸਾਡੇ ਘਰੇ ਬੈਠੀ ਰਹੀ। ਕਹਿੰਦੀ ਫੇਰ ਉਹੀ ਮਾਂ ਕਵੇ ਕਿ ਲੈ ਰੱਬਾ, ਧੀਆਂ ਦੁੱਖ ਤਾਂ ਮਾਪੇ ਜਾਣਦੇ ਆ, ਧੀਆਂ ਧਿਆਣੀਆਂ ਦੀ ਕਿਸਮਤ ਰੱਬਾ ਚੰਗੀ ਲਿਖਿਆ ਕਰ ਜੇ ਧੀਆਂ ਦੇਣੀਆਂ ਹੁੰਦੀਆਂ ਨੇ। ਕਹਿੰਦੀ ਫਿਰ ਇਹਨੂੰ ਬੜਾ ਤਰਸ ਆਵੇ ਆਪਦੀ ਧੀ ਤੇ। ਜਦੋਂ ਕਹਿੰਦੀ ਮੈਨੂੰ ਇਹਦਾ ਪੁੱਤ ਕੁੱਟਦਾ ਸੀ, ਉਹ ਸਾਹਮਣੇ ਬਹਿ ਕੇ ਕੁਟਾਉਂਦੀ ਸੀ ਤੂੰ।
ਮੈਂ ਉਹਦੇ ਦਿਲ 'ਚ ਸੋਚ ਰਹੀ ਸੀ ਵੀ ਇਹੀ ਸੱਸ ਅੱਜ ਆਪਦੀ ਧੀ ਵਾਰੀ ਬੁੱਕ ਬੁੱਕ ਰੋਂਦੀ ਹੈ, ਜਦੋਂ ਇਹਦਾ ਪੁੱਤ ਥਾਲੀਆਂ ਨਾਲ ਮੈਨੂੰ ਕੁੱਟਦਾ ਸੀ, ਮੇਰੀ ਗੁੱਤ ਮਰੋੜਦਾ ਸੀ, ਮੇਰੇ ਮੂੰਹ ਤੇ ਚਪੇੜਾਂ ਮਾਰਦਾ ਸੀ, ਉਦੋਂ ਇਹ ਸੱਸ ਕਿੱਥੇ ਸੀ? ਉਦੋਂ ਤਾਂ ਇਹ ਨਨਾਣ ਵੀ ਬੜਾ ਬੋਲਦੀ ਸੀਗੀ। ਉਹ ਤਾਂ ਇਹ ਨਨਾਣ ਕਹਿੰਦੀ ਸੀ ਵੀ ਮੈਨੂੰ ਕੁੱਤੀ ਤੋਂ ਬਿਨਾਂ ਨਹੀਂ ਬੋਲਦੀ ਸੀ ਵੀ ਇਹ ਕੁੱਤੀ ਸਾਡੇ ਘਰੇ ਆਈ ਤੇ ਮੇਰੇ ਭਰਾ ਨੂੰ ਸ਼ਰਾਬਾਂ ਪੀਣ ਲਾਤਾ। ਭਰਾ ਤਾਂ ਪਹਿਲਾਂ ਸ਼ਰਾਬਾਂ ਪੀਂਦਾ ਸੀ। ਕਹਿੰਦੀ ਕਹਿੰਦੀ ਚਲੋ ਜੀ ਗੁੱਟ ਟੁੱਟ ਗਿਆ, ਉਸ ਤੋਂ ਬਾਅਦ ਪਲਸਤਰ ਲਵਾ ਕੇ ਪੰਦਰਾਂ ਵੀਹ ਦਿਨਾਂ ਬਾਅਦ ਇਹ ਛੱਡ ਆਏ। ਕਹਿੰਦੀ ਪਰ ਇਹਦਾ ਕੁੱਟ ਕਟਾਪਾ ਉਦਾਂ ਹੀ ਰਿਹਾ। ਫਿਰ ਨਨਾਣ ਘਰੇ ਦੂਜਾ ਬੱਚਾ, ਦੂਜਾ ਬੱਚਾ ਵੀ ਕੁੜੀ ਹੋ ਪਈ। ਕਹਿੰਦੀ ਕਹਿੰਦੀ ਚਲੋ ਜੀ ਕੁੜੀ ਹੋਈ। ਉਸ ਤੋਂ ਬਾਅਦ ਕੀ ਹੋਇਆ, ਮੁੰਡਾ ਚਿੱਟਾ ਲਾਉਂਦਾ ਸੀਗਾ ਤਾਂ ਘਰ ਵਾਲਾ ਮੇਰੀ ਨਨਾਣ ਦਾ ਖੇਤ ਕਿਤੇ ਟੀਕਾ ਲਾ ਲਿਆ, ਉਹ ਉੱਥੇ ਚੜ੍ਹਾਈ ਕਰ ਗਿਆ। ਕਹਿੰਦੀ ਹੁਣ ਮੇਰੀ ਨਨਾਣ ਕੋਲ ਦੋ ਧੀਆਂ ਨੇ, ਇੱਕ ਸੱਤ ਸਾਲ ਦੀ ਆ, ਇੱਕ ਆਹ ਚਾਰ ਕੁ ਸਾਲਾਂ ਦੀ ਆ। ਕਹਿੰਦਾ ਹੁਣ ਬੁੱਕ ਬੁੱਕ ਰੋਂਦੀ ਆ। ਕਹਿੰਦੀ ਹੁਣ ਮੇਰੇ ਤੋਂ ਮਾਫੀ ਵੀ ਇੱਕ ਦਿਨ ਮੰਗੀ ਵੀ ਮੇਰੇ ਤੋਂ ਦੀਦੀ ਗਲਤੀ ਹੋ ਗਈ, ਮੈਂ ਤੇਰੇ ਨਾਲ ਬਹੁਤ ਮਾੜਾ ਕਰਦੀ ਰਹੀ। ਕਹਿੰਦੀ ਮੈਂ ਕਿਹਾ ਜੋ ਹੋਣਾ ਸੀ ਹੋ ਗਿਆ, ਪਰ ਕਹਿੰਦੀ ਮੈਨੂੰ ਇਸ ਗੱਲ ਤੇ ਯਕੀਨ ਹੋ ਗਿਆ ਵੀ ਵਾਕਈ ਰੱਬ ਹੈਗਾ, ਸਵਰਗ ਨਰਕ ਸਭ ਕੁਝ ਇੱਥੇ ਹੀ ਆ। ਵੀਡੀਓ ਤਾਂ ਪਾਈ ਆ, ਦੇਖੋ ਭੈਣੋ, ਜਿਹੜੀਆਂ ਤੁਸੀਂ ਨਨਾਨਾ ਜੇ, ਕੁਵਾਰੀਆਂ ਜੇ, ਹਨਾ, ਮੈਂ ਸਾਰੀਆਂ ਨੂੰ ਨਹੀਂ ਕਹਿ ਰਿਹਾ ਜਿਹੜੀਆਂ ਇਹ ਕੰਮ ਕਰਦੀਆਂ ਨੇ, ਮੈਂ ਸਿਰਫ ਉਹਨਾਂ ਨੂੰ ਕਹਿ ਰਿਹਾ ਕਿ ਆਪਦੀ ਭਰਜਾਈਆਂ ਦੇ ਰਾਹਾਂ ਦੇ ਵਿੱਚ ਕੰਡੇ ਨਾ ਬੀਜਿਆ ਕਰੋ, ਨਾ ਆਪਦੇ ਭਰਾਵਾਂ ਨੂੰ ਉਂਗਲਾਂ ਲਾਇਆ ਕਰੋ, ਨਾ ਭਰਾਵਾਂ ਨੂੰ ਪਿੱਛੇ ਲਾ ਕੇ ਭਰਜਾਈਆਂ ਨੂੰ ਕਟਾਇਆ ਕਰੋ, ਨਾ ਗਾਲ ਮੰਦਾ ਕਢਾਇਆ ਕਰੋ ਵਿਚਾਰੀਆਂ ਨੂੰ, ਕਿਉਂਕਿ ਜੇ ਤੁਸੀਂ ਧੀਆਂ ਜੇ ਤਾਂ ਉਹ ਵੀ ਕਿਸੇ ਦੀਆਂ ਧੀਆਂ ਨੇ ਜਿਹੜੀਆਂ ਤੁਸੀਂ ਵਿਆਹ ਕੇ ਘਰੇ ਲੈ ਆਉਂਦੇ ਹੋ। ਬਹੁਤ ਸਾਰੀਆਂ ਨਨਾਣਾਂ ਨੇ ਆਪਦੀਆਂ ਭਰਜਾਈਆਂ ਨਾਲ ਬੜਾ ਕੁਝ ਕੀਤਾ, ਬੜਾ ਕੁਝ ਗਲਤ ਕੀਤਾ, ਬੜੇ ਤਸ਼ੱਦਦ ਕੀਤੇ, ਬੜੇ ਤਾਨੇ ਮਿਹਣੇ, ਬੜਾ ਕੁਝ ਕੀਤਾ। ਹੁਣ ਇਸ ਭਰਜਾਈ ਨਾਲ ਉਹਦੀ ਨਨਾਣ ਨੇ ਇੰਨਾ ਕੁਝ ਕੀਤਾ ਤੇ ਰੱਬ ਨੇ ਉਹਦੇ ਨਾਲ ਉਦੋਂ ਦੁੱਗਣਾ ਕੁਝ ਕੀਤਾ। ਹੁਣ ਉਹੀ ਨਨਾਣ ਬੁੱਕ ਬੁੱਕ ਰੋਂਦੀ ਹੈ ਤੇ ਨਰਕ ਬਣ ਗਈ ਉਹਦੀ ਜ਼ਿੰਦਗੀ। ਜੇ ਤੁਸੀਂ ਕਿਸੇ ਦੀ ਜ਼ਿੰਦਗੀ ਨੂੰ ਨਰਕ ਬਣਾਉਂਦੇ ਹੋ ਤਾਂ ਆਪਣੇ ਵਾਰੀ ਸਵਰਗ ਦੀ ਉਮੀਦ ਨਾ ਰੱਖਿਓ। ਕਰਨੀ ਭਰਨੀ ਸਭ ਇੱਥੇ ਹੀ ਆ। ਜੇ ਕਿਸੇ ਅੱਗੇ ਟੋਏ ਪੱਟੋਗੇ ਤਾਂ ਆਪ ਉਹਨਾਂ ਟੋਇਆਂ ਦੇ ਵਿੱਚ ਇੱਕ ਨਾ ਇੱਕ ਦਿਨ ਪੱਕਾ ਡਿੱਗੋਗੇ ਤੁਸੀਂ। ਇਸ ਕਰਕੇ ਨਨਾਨਾ ਜਿਹੜੀਆਂ ਕੁਵਾਰੀਆਂ ਨੇ ਉਹਨਾਂ ਨੂੰ ਬੇਨਤੀ ਹੈ, ਜ਼ਿਆਦਾਤਰ ਜਿਹੜੀਆਂ ਇਹ ਕੰਮ ਕਰਦੀਆਂ ਨੇ ਕਿ ਆਪਦੀ ਮਾਂ ਨੂੰ ਪਿੱਛੇ ਲਾ ਲਿਆ, ਆਪਦੇ ਭਰਾ ਨੂੰ ਪਿੱਛੇ ਲਾ ਲਿਆ ਤੇ ਆਪਣੀਆਂ ਭਰਜਾਈਆਂ ਦੇ ਖਿਲਾਫ ਭੜਕਾਉਂਦੀਆਂ ਨੇ, ਘਰੇ ਮਾਰ ਕਟਾਈ ਕਰਾਉਂਦੀਆਂ ਨੇ, ਗਾਲਾਂ ਗਲੋਚ ਕਰਾਉਂਦੀਆਂ ਨੇ, ਤਾਨੇ ਮਿਹਣੇ ਮਾਰਦੀਆਂ ਨੇ, ਪੇਕਿਆਂ ਤੱਕ ਵੀ ਤਾਨੇ ਮਿਹਣੇ ਮਾਰਦੀਆਂ ਨੇ, ਕਿਰਪਾ ਕਰਕੇ ਆਹ ਵੀਡੀਓ ਦੇਖ ਕੇ ਕੁਝ ਨਾ ਕੁਝ ਸਿੱਖ ਜ਼ਰੂਰ ਲਿਓ। ਜੋ ਅੱਜ ਤੁਸੀਂ ਕੰਡੇ ਬੀਜ ਰਹੇ ਹੋ, ਇਹ ਕੰਡੇ ਇੱਕ ਨਾ ਇੱਕ ਦਿਨ ਤੁਹਾਡੇ ਰਾਹਾਂ ਦੇ ਵਿੱਚ ਵੀ ਵਿਛਣੇ ਆ, ਫਿਰ ਤੁਸੀਂ ਰੋਣਾ ਪਛਤਾਉਣਾ, ਕਿਉਂਕਿ ਸੂਈ ਘੁੰਮ ਕੇ ਬਾਰਾਂ ਤੋਂ ਚੱਲ ਕੇ ਬਾਰਾਂ ਤੇ ਫਿਰ ਦੁਬਾਰਾ ਆਉਂਦੀ ਹੁੰਦੀ ਆ। ਜੇ ਅੱਜ ਤੁਹਾਡਾ ਟਾਈਮ ਆ, ਕੱਲ ਨੂੰ ਤੁਹਾਡੇ ਤੇ ਵੀ ਕਿਸੇ ਦਾ ਟਾਈਮ ਆਉਣਾ। ਜੇ ਅੱਜ ਤੁਸੀਂ ਕਿਸੇ ਦਾ ਮਾੜਾ ਕਰ ਰਹੇ ਹੋ, ਤੁਹਾਡੇ ਨਾਲ ਵੀ ਹੋਣਾ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ। ਜਿਹੜੀਆਂ ਨਨਾਨਾਂ ਆਪਦੀਆਂ ਭਰਜਾਈਆਂ ਨਾਲ ਤਸ਼ੱਦਦ ਕਰਾਉਂਦੀਆਂ ਨੇ, ਤਾਨੇ ਮਿਹਣੇ ਦਿੰਦੀਆਂ ਨੇ, ਉਹ ਕਿਰਪਾ ਕਰਕੇ ਆਹ ਵੀਡੀਓ ਦੇਖ ਕੇ ਕੁਝ ਸਿੱਖ ਲੈਣ। ਮੈਂ ਮਾਫੀ ਚਾਹੁੰਦਾ ਕਿ ਕਿਸੇ ਨੂੰ ਇਸ ਗੱਲ ਦਾ ਗੁੱਸਾ ਲੱਗਿਆ ਹੋਵੇ ਤਾਂ ਅਸੀਂ ਮਾਫੀ ਚਾਹੁੰਦੇ ਹਾਂ, ਪਰ ਇਹ ਸੱਚੀ ਗੱਲ ਆ ਕਿ ਬਹੁਤ ਸਾਰੀਆਂ ਨਨਾਨਾਂ ਪੇਕੇ ਘਰਾਂ ਦੇ ਵਿੱਚ ਆਪਦੀਆਂ ਚਲਾਉਂਦੀਆਂ ਨੇ, ਪਰ ਜਦੋਂ ਵਿਆਹੀਆਂ ਜਾਂਦੀਆਂ ਨੇ ਫਿਰ ਉਹੀ ਗੱਲਾਂ ਉਹਨਾਂ ਦੇ ਮੂੰਹ ਤੇ ਪੈਂਦੀਆਂ ਤੇ ਫਿਰ ਰੋਂਦੀਆਂ ਨੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਨੂੰ ਸ਼ੇਅਰ ਦੱਬ ਕੇ ਜ਼ਰੂਰ ਕਰ ਦਿਓ ਭਰਾਵੋ। ਜਿਉਂਦੇ ਵਸਦੇ ਰਹੋ।